ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਸਕੰਜਾ ਕੱਸਿਆ ਹੋਇਆ ਨਜ਼ਰ ਆ ਰਿਹਾ ਹੈ, ਪਰੰਤੂ ਉੱਥੇ ਹੀ ਲਗਾਤਾਰ ਵਿਰੋਧੀ ਆਮ ਆਦਮੀ ਪਾਰਟੀ ਦੇ ਉੱਤੇ ਲਗਾਤਾਰ ਸਵਾਲ ਚੱਕ ਰਹੇ ਨੇ ਤੇ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਗੱਲ ਦਾ ਵੀ ਜਵਾਬ ਦੇ ਦਿੱਤਾ ਹੈ। ਤੇ ਦੱਸ ਦਈਏ ਕਿ ਨੀਲ ਗਰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਬਿਕਰਮ ਮਜੀਠੀਆ ਅਤੇ ਕਈ ਹੋਰ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਜਿਸ ਤੋਂ ਬਾਅਦ ਹੁਣ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਲਗਾਤਾਰ ਐਕਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੇ ਕਿ ਲਗਾਤਾਰ ਜਵਾਬ ਦਿੰਦੇ ਹੋਏ ਨੀਲ ਗਰਗ ਨਜ਼ਰ ਆ ਰਹੇ ਨੇ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੇ ਕਰਕੇ ਹੀ ਪੰਜਾਬ ਦੇ ਵਿੱਚ ਨਸ਼ਾ ਹੈ ਤੇ ਜਿਸ ਤੋਂ ਬਾਅਦ ਕਾਫੀ ਗੰਭੀਰ ਇਲਜ਼ਾਮ ਤੱਕ ਲਗਾਏ ਗਏ ਤੇ ਉੱਥੇ ਹੀ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਨੀਲ ਗਰਗ ਦਾ ਹੋਰ ਕੀ ਕੁਝ ਕਹਿਣਾ ਹੈ।
ਤੇ ਅਕਾਲੀ ਦਲ ਦੀ ਸਰਕਾਰ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਨਸ਼ੇ ਦੀਆਂ ਜੜ੍ਹਾਂ ਲਾਈਆਂ, ਡਰੱਗ ਤਸਕਰਾਂ ਦੀ ਪੁਸ਼ਤ ਪਨਾਹੀ ਕੀਤੀ। ਉਹਦਾ ਹਾਲ ਸਾਡੇ ਸਾਰਿਆਂ ਦੇ ਸਾਹਮਣੇ ਹੈ। ਸਾਡੀਆਂ ਦੋ ਪੀੜ੍ਹੀਆਂ ਨੌਜਵਾਨੀ ਦੀਆਂ ਖਤਮ ਹੋ ਗਈਆਂ, ਬਰਬਾਦ ਕਰਤਾ ਸਾਡੀ ਜਵਾਨੀ ਨੂੰ। ਅੱਜ ਜਦੋਂ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਯੁੱਧ ਨਸ਼ੇ ਦੇ ਵਿਰੁੱਧ ਲੜ ਰਹੀ ਹੈਗੀ ਹੈ ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕੀਤਾ ਜਾ ਸਕੇ, ਡਰੱਗ ਤਸਕਰਾਂ ਦਾ ਖਾਤਮਾ ਕੀਤਾ ਜਾ ਸਕੇ, ਅੱਜ ਵੀ ਇਹਨਾਂ ਪਾਰਟੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਉਹ ਪੰਜਾਬ ਦੇ ਨਾਲ ਨਹੀਂ ਖੜੇ ਹੋਏ, ਪੰਜਾਬ ਦੀ ਜਵਾਨੀ ਦੇ ਨਾਲ ਨਹੀਂ ਖੜੇ ਹੋਏ। ਉਹਨਾਂ ਲਈ ਵੱਡਾ ਇਸ਼ੂ ਕੀ ਹੈ? ਇੱਕ ਉਹ ਲੀਡਰ ਜਿਹਦੇ ਉੱਤੇ ਖੁਦ ਯਾਨੀ ਕਿ ਡਰੱਗਸ ਦੇ ਕੇਸ ਚੱਲ ਰਹੇ ਹੈਗੇ ਆ, ਉਹ ਲੀਡਰ ਜੋ ਅੱਜ ਨਾ ਐਮਐਲਏ ਹੈ ਨਾ ਮੰਤਰੀ ਹੈ, ਉਹਦੀ ਸਿਕਿਉਰਿਟੀ ਦੀ ਘਟਾਉਣ ਨੂੰ ਲੈ ਕੇ ਹੂ ਹੱਲਾ ਕਰ ਰਹੇ ਆ। ਉਹ ਕੋਈ ਸਿਕਿਉਰਿਟੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਘਟਾਈ ਹੈ? ਸਿਕਿਉਰਿਟੀ ਰਿਵਿਊ ਕਮੇਟੀ ਹੁੰਦੀ ਹੈ। ਅੱਜ ਪੁਲਿਸ ਨੇ ਆਪਣਾ ਵਰਜ਼ਨ ਦਿੱਤਾ ਆ ਔਰ ਸਿਕਿਉਰਿਟੀ ਹਮੇਸ਼ਾ ਜਿਹੜੀ ਹੈਗੀ ਹੈ ਉਹ ਥ੍ਰੈਟ ਪਰਸੈਪਸ਼ਨ ਦੇ ਉੱਤੇ ਮਿਲਦੀ ਹੈ। ਫਿਰ ਸਿਕਿਉਰਿਟੀ ਵਿਡਰਾ ਥੋੜ੍ਹਾ ਕੀਤੀ ਗਈ ਹੈ, ਸਿਕਿਉਰਿਟੀ ਜਿਹੜੀ ਉਹ ਘਟਾਈ ਗਈ ਹੈ। ਅੱਜ ਵੀ ਐਸਕੌਰਟ ਵੀ ਹੈ, ਸਿਕਿਉਰਿਟੀ ਵੀ ਹੈ, ਸਾਰਾ ਕੁਝ ਹੈ। ਸੋ ਮੈਂ ਇੱਕ ਚੀਜ਼ ਸਮਝਦਾ ਹੈਗਾ ਕਿ ਇਸ ਦੇ ਪਿੱਛੇ ਇੱਕੋ ਇੱਕ ਮਨਸ਼ਾ ਨਜ਼ਰ ਆਉਂਦੀ ਹੈ ਇਹਨਾਂ ਪਾਰਟੀ ਦੇ ਲੀਡਰਾਂ ਦੀ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਅਕਾਲੀ ਦਲ ਹੈ, ਕਿ ਇਹ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਹੈ, ਇਹਦੀ ਅਲਾਮਤ ਹੈ, ਇਸ ਨੂੰ ਖਤਮ ਹੋਣ ਦੇਣਾ ਹੀ ਨਹੀਂ ਚਾਹੁੰਦੇ। ਦੋ ਦਹਾਕਿਆਂ ਦੇ ਵਿੱਚ ਜਿਸ ਤਰੀਕੇ ਨਾਲ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਨਸ਼ੇ ਦੀਆਂ ਜੜ੍ਹਾਂ ਲਾਈਆਂ, ਡਰੱਗ ਤਸਕਰਾਂ ਦੀ ਪੁਸ਼ਤ ਪਨਾਹੀ ਕੀਤੀ, ਉਹਦਾ ਹਾਲ ਸਾਡੇ ਸਾਰਿਆਂ ਦੇ ਸਾਹਮਣੇ ਹੈ। ਸਾਡੀਆਂ ਦੋ ਪੀੜ੍ਹੀਆਂ ਨੌਜਵਾਨੀ ਦੀਆਂ ਖਤਮ ਹੋ ਗਈਆਂ, ਬਰਬਾਦ ਕਰਤਾ ਸਾਡੀ ਜਵਾਨੀ ਨੂੰ। ਅੱਜ ਜਦੋਂ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਯੁੱਧ ਨਸ਼ੇ ਦੇ ਵਿਰੁੱਧ ਲੜ ਰਹੀ ਹੈਗੀ ਹੈ ਤਾਂ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਕੀਤਾ ਜਾ ਸਕੇ, ਡਰੱਗ ਤਸਕਰਾਂ ਦਾ ਖਾਤਮਾ ਕੀਤਾ ਜਾ ਸਕੇ, ਅੱਜ ਵੀ ਇਹਨਾਂ ਪਾਰਟੀਆਂ, ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਉਹ ਪੰਜਾਬ ਦੇ ਨਾਲ ਨਹੀਂ ਖੜੇ ਹੋਏ, ਪੰਜਾਬ ਦੀ ਜਵਾਨੀ ਦੇ ਨਾਲ ਨਹੀਂ ਖੜੇ ਹੋਏ। ਉਹਨਾਂ ਲਈ ਵੱਡਾ ਇਸ਼ੂ ਕੀ ਹੈ? ਇੱਕ ਉਹ ਲੀਡਰ ਜਿਹਦੇ ਉੱਤੇ ਖੁਦ ਯਾਨੀ ਕਿ ਡਰੱਗਸ ਦੇ ਕੇਸ ਚੱਲ ਰਹੇ ਹੈਗੇ ਆ, ਉਹ ਲੀਡਰ ਜੋ ਅੱਜ ਨਾ ਐਮਐਲਏ ਹੈ ਨਾ ਮੰਤਰੀ ਹੈ, ਉਹਦੀ ਸਿਕਿਉਰਿਟੀ ਦੀ ਘਟਾਉਣ ਨੂੰ ਲੈ ਕੇ ਹੂ ਹੱਲਾ ਕਰ ਰਹੇ ਆ। ਉਹ ਕੋਈ ਸਿਕਿਉਰਿਟੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਘਟਾਈ ਹੈ?
ਸਿਕਿਉਰਿਟੀ ਰਿਵਿਊ ਕਮੇਟੀ ਹੁੰਦੀ ਹੈ। ਅੱਜ ਪੁਲਿਸ ਨੇ ਆਪਣਾ ਵਰਜ਼ਨ ਦਿੱਤਾ ਆ ਔਰ ਸਿਕਿਉਰਿਟੀ ਹਮੇਸ਼ਾ ਜਿਹੜੀ ਹੈਗੀ ਹੈ ਉਹ ਥ੍ਰੈਟ ਪਰਸੈਪਸ਼ਨ ਦੇ ਉੱਤੇ ਮਿਲਦੀ ਹੈ। ਫਿਰ ਸਿਕਿਉਰਿਟੀ ਵਿਡਰਾ ਥੋੜ੍ਹਾ ਕੀਤੀ ਗਈ ਹੈ, ਸਿਕਿਉਰਿਟੀ ਜਿਹੜੀ ਉਹ ਘਟਾਈ ਗਈ ਹੈ। ਅੱਜ ਵੀ ਐਸਕੌਰਟ ਵੀ ਹੈ, ਸਿਕਿਉਰਿਟੀ ਵੀ ਹੈ, ਸਾਰਾ ਕੁਝ ਹੈ। ਸੋ ਮੈਂ ਇੱਕ ਚੀਜ਼ ਸਮਝਦਾ ਹੈਗਾ ਕਿ ਇਸ ਦੇ ਪਿੱਛੇ ਇੱਕੋ ਇੱਕ ਮਨਸ਼ਾ ਨਜ਼ਰ ਆਉਂਦੀ ਹੈ ਇਹਨਾਂ ਪਾਰਟੀ ਦੇ ਲੀਡਰਾਂ ਦੀ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਅਕਾਲੀ ਦਲ ਹੈ, ਕਿ ਇਹ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਹੈ, ਇਹਦੀ ਅਲਾਮਤ ਹੈ, ਇਸ ਨੂੰ ਖਤਮ ਹੋਣ ਦੇਣਾ ਹੀ ਨਹੀਂ ਚਾਹੁੰਦੇ।